ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਭਤੀਜਾ ਅਮਰੀਕਾ ਤੋਂ ਕਈਆਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਆਪਣੇ ਚਾਚੇ ਨੂੰ ਇੱਕ ਅਨੋਖਾ ਹੀ ਸਰਪ੍ਰਾਈਜ਼ ਦਿੱਤਾ, ਜਿਸ ਦੀ ਤੁਸੀਂ ਵੀਡੀਓ ਕਲਿੱਪ ਅੱਗੇ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਆਪਾਂ ਨਾ ਚਾਚੇ ਨੂੰ ਮਿਲਣ ਚੱਲੇ ਆ, ਚਾਚੇ ਨੂੰ ਕੋਈ ਅੰਦਾਜ਼ਾ ਨਹੀਂ ਹੈਗਾ।
ਹਾਏ ਹਾਏ ਹਾਏ, ਮੇਰੇ ਪੁੱਤ ਆ ਗਿਆ! ਹਾਏ ਹਾਏ ਹਾਏ, ਮੇਰੇ ਪੁੱਤ ਆ ਗਿਆ! ਲੈ, ਤੂੰ ਕਿੱਥੋਂ ਆ ਗਿਆ?
ਕਿਵੇਂ ਲੱਗਿਆ ਤੈਨੂੰ?
ਦੱਸਿਆ ਨਹੀਂ, ਦੱਸਿਆ ਨਹੀਂ।
ਦੇਖ ਦੇਖ, ਕਿਵੇਂ ਲੱਗਿਆ ਤੈਨੂੰ?
ਹਾਏ ਹਾਏ, ਮੈਂ ਤਾਂ ਹਾਏ ਹਾਏ।
ਸਰਪ੍ਰਾਈਜ਼।